ਜੱਸੀ ਪੌ ਵਾਲੀ ਅੱਜ ਸੰਦੀਪ ਸਿੰਘ ਸਿੱਧੂ ਦੇ ਲੜਕੇ ਦਾ ਆਪਾਂ ਨਿੰਮ ਬੰਨ੍ਹ ਰਹੇ ਆ ਉਹਦੇ ਘਰੇ। ਉਹਦੀਆਂ ਭੂਆ, ਉਹਦੀਆਂ ਮੰਨ ਲਾ ਵੀ ਸੰਦੀਪ ਦੀਆਂ ਚਾਚੀਆਂ, ਤਾਈਆਂ, ਭਾਬੀਆਂ ਵਿਹੜੇ ਵਿੱਚ ਇਕੱਠੀਆਂ ਹੋਈਆਂ ਸਾਰੀਆਂ, ਹਨਾ। ਤੇ ਜਿਹੜਾ ਸੰਦੀਪ ਆ ਬਾਈ, ਇਹ ਆਪਣਾ ਕੋਟ ਸਮੀਰ ਵਿਆਹਿਆ ਹੋਇਆ। ਸੰਦੀਪ ਨੂੰ ਅਸੀਂ ਸੰਦੀਪ ਸਿੱਧੂ ਸੁੱਖ, ਤੇ ਉਹਦੇ ਲੜਕਾ ਹੋਇਆ ਸੀ ਪਿਛਲੇ 10-15 ਦਿਨ ਪਹਿਲਾਂ, ਆਪਾਂ ਪੋਸਟ ਵੀ ਪਾਈ ਸੀਗੀ। ਤੇ ਅੱਜ ਵਿਹੜੇ 'ਚ ਆ ਸਾਰੇ ਬੈਠੇ ਆ ਪਰਿਵਾਰਕ ਮੈਂਬਰ, ਉਹਦੇ ਭੂਆ ਬੈਠੀਆਂ, ਮੰਨ ਲਾ ਉਹਦੀਆਂ ਮਾਸੀਆਂ, ਹਨਾ, ਉਹਦੇ ਚਾਚੇ ਤਾਏ, ਭਾਬੀਆਂ, ਭਰਜਾਈਆਂ, ਇਹ ਜੱਸੀ ਪੌ ਵਾਲੀ ਬੈਠੇ ਆ, ਹਨਾ। ਆ ਕੁੜੀਆਂ ਸਾਡੇ ਪਿੰਡ ਦੀਆਂ ਤੇ ਮੇਰੀਆਂ ਤਾਂ ਇਹ ਭੈਣਾਂ ਹੀ ਲੱਗਦੀਆਂ ਸਾਰੀਆਂ। ਤੇ ਅੱਜ ਫੁੱਲ ਰੌਣਕ ਮੇਲਾ ਬਾਈ ਦੇ ਸਾਡੇ ਦੇ, ਹਨਾ। ਪੁੱਤ ਪਰਮਾਤਮਾ ਸਭ ਨੂੰ ਦੇਵੇ ਤੇ ਖੁਸ਼ੀ ਹੁੰਦੀ ਆ ਪੁੱਤ ਦੀ, ਹਨਾ। ਤੇ ਸੰਦੀਪ ਦੇ ਮਾਂ ਪਿਓ ਨੂੰ ਵੀ ਬਹੁਤ ਖੁਸ਼ੀ ਹੈ ਪੁੱਤ ਦੀ, ਦਾਦੇ ਨੂੰ ਵੀ ਬਹੁਤ ਖੁਸ਼ੀ ਹੈ ਨਾ। ਸਾਰੇ ਸਕੇ ਸਵੀਲੇ ਇਹਨਾਂ ਦੇ ਕਈ ਘਰ ਹੈ ਆਪਣੇ ਸੰਦੀਪ ਕੇ, ਹਨਾ, 10-12 ਘਰ ਹੋਣਗੇ। ਸਾਰੇ ਅੱਜ ਇਸ ਖੁਸ਼ੀ ਦੇ ਮੌਕੇ ਤੇ ਇਕੱਠੇ ਆ ਨਾ। ਇਹਨਾਂ ਦਾ ਏਕਾ ਬਹੁਤ ਆ ਸਾਰਿਆਂ ਦਾ। ਤੇ ਬਾਈ ਅੱਜ ਨਿੰਮ ਬੰਨ੍ਹੀ ਜਾਂਦਾ ਹੈ। ਤੇ ਮੇਰੀਆਂ ਤਾਂ ਸਾਰੀਆਂ ਭੈਣਾਂ ਹੀ ਲੱਗਦੀਆਂ, ਗੁੱਡੀਆਂ ਖੜੀਆਂ ਆਪਣੀਆਂ ਸੰਦੀਪ ਦੀਆਂ ਭੂਆ ਲੱਗਦੀਆਂ ਇਹ ਸਾਰੀਆਂ। ਤੇ ਦੇਖੋ ਨਾ, ਵੱਧ ਤੋਂ ਵੱਧ ਆਪਣੇ ਇਹ ਬਲੌਗ ਨੂੰ ਤੁਸੀਂ ਦੇਖਿਆ ਤਾਂ ਕਮੈਂਟ ਤੇ ਲਾਈਕ ਜ਼ਰੂਰ ਕਰੋ। ਤੇ ਆਹ ਬਾਰ ਚ ਹੁਣ ਨਿੰਮ ਬੰਨ੍ਹਣ ਲੱਗ ਗਏ, ਬੰਨ੍ਹੀ ਜਾਂਦੇ ਆਪਾਂ ਬਾਰ ਦੇ ਵਿੱਚ ਨਿੰਮ। ਤੇ ਮੈਨੂੰ ਬਾਈ ਸੰਦੀਪ ਆਂਹਦਾ, ਯਾਰ ਮੇਰਾ ਤੂੰ ਬਲੌਗ ਬਣਾ ਕੇ ਜ਼ਰੂਰ ਪਾ। ਪਹਿਲਾਂ ਇਹਨੇ ਮੇਰੇ ਮੈਂ ਕਮੈਂਟ ਕਰੀ ਸੀ ਨਾ, ਜਿੱਦੇ ਤੇਰੇ ਮੁੰਡਾ ਹੋ ਗਿਆ ਤੇ ਮੈਂ ਤੇਰੀ ਵੀਡੀਓ ਪਾਉਂਗਾ ਜ਼ਰੂਰ ਆਪਣੇ ਪੇਜ ਤੇ, ਤੇ ਨਾਲੇ YouTube ਤੇ, ਨਾਲੇ ਆਪਣਾ ਪੇਜ ਆ, ਨਾਲੇ YouTube channel ਆ, ਉਹ ਸਬਸਕ੍ਰਾਈਬਰ ਕਰ ਲਿਓ, ਹਨਾ। ਤੇ ਨਾਲੇ ਮੈਂ ਪਿੰਡ ਵਾਲਿਆਂ ਨੂੰ ਬੇਨਤੀ ਕਰਦੇ ਆ ਸਾਰਿਆਂ ਨੂੰ, ਆਪਣੇ ਜੱਸੀ ਪੌ ਵਾਲੀ ਵਾਲਿਆਂ ਨੂੰ, ਬਾਈ ਗੁਰਵਿੰਦਰ ਸਰਪੰਚੀ 'ਚ ਖੜਾ ਹੋਇਆ ਤੇ ਤੁਸੀਂ ਉਹਦੀ ਵੱਧ ਤੋਂ ਵੱਧ ਮਦਦ ਕਰਨੀ ਆ। ਤੁਸੀਂ ਬਾਈ ਨੂੰ ਸਰਪੰਚੀ ਦੇ ਤੌਰ ਤੇ 10 ਸਾਲ, ਹਨਾ, ਪਰਖ ਕੇ ਦੇਖਿਆ, ਹਰ ਇੱਕ ਨਾਲ ਖੜਨ ਵਾਲਾ ਬੰਦਾ, ਹਨਾ ਬਾਈ, ਤੇ ਉਹਨੂੰ ਵੋਟ ਪਾਇਓ ਆਪਣੀ ਨੂੰ। ਤੇ ਕਦੇ ਇਹ ਨਾ ਕਹਿ ਦਿਓ ਵੀ ਯਾਰ ਬਲੌਗ 'ਚ ਆਪਣਾ ਸਰਪੰਚੀ ਦੇ ਵੀ ਕਰਦਾ ਨਾ, ਤੇ ਵੋਟ ਵੀ ਜ਼ਰੂਰੀ ਹੈ ਇਸ ਵੇਲੇ, ਹਨਾ, ਆਪਾਂ ਨੂੰ। ਤੇ ਖੁਸ਼ੀ ਵੀ ਆਪਾਂ ਨੂੰ ਸੰਦੀਪ ਦੇ ਵੀ ਲੜਕਾ ਹੋਇਆ ਤੇ ਚੋਣਾਂ 'ਚ ਵੀ ਬਹੁਤ ਖੁਸ਼ੀ ਆ ਦੋਸਤੋ। ਤੇ ਮੈਂ ਪਿੰਡ ਵਾਲਿਆਂ ਨੂੰ ਕਹਿਣਾ, ਮੈਂ ਵੀ ਤੁਹਾਡੇ ਕੋਲੇ ਆਉਂਗਾ, ਕਿਉਂਕਿ ਮੈਂ ਥੋੜਾ ਜਿਹਾ ਬਿਮਾਰ ਚੱਲ ਰਿਹਾ, ਟਾਈਫਾਇਡ ਹੋ ਗਿਆ ਸੀਗਾ ਤੇ ਦਵਾਈ ਲਈ ਜਾਂਦਾ। ਘਰ ਘਰ ਆਉਂਗਾ ਮੈਂ ਵੀ ਸਾਰਿਆਂ ਕੋਲੇ 5-7 ਦਿਨਾਂ ਤੱਕ, ਤੇ ਵੋਟ ਪਾਇਓ ਨਾ। ਤੇ ਬਾਈ ਸੰਦੀਪ ਦਾ ਦਿਖਾਉਣੇ ਆ ਫੇਰ ਇੱਕ ਵਾਰੀ ਪਰਿਵਾਰ ਖੜਾ ਨਾ, ਸਾਰੀਆਂ ਮੰਨ ਲਾ ਇਹਦੀਆਂ ਭੂਆ ਖੜੀਆਂ ਸੰਦੀਪ ਦੀਆਂ, ਚਾਚੀਆਂ ਤਾਈਆਂ, 10-12 ਘਰ ਇਹਨਾਂ ਦੇ ਸਿੱਧੂਆਂ ਦੇ ਸੰਦੀਪ ਕੇ। ਤੇ ਇਸ ਟਾਈਮ ਇਹ ਬਾਰ ਦੇ ਵਿੱਚ ਖੜੀਆਂ ਹਨਾ, ਤੇ ਗੁੱਡੀਆਂ ਖੜੀਆਂ ਤੇ ਮੇਰੀਆਂ ਸਾਰੀਆਂ ਭੈਣਾਂ ਹੀ ਲੱਗਦੀਆਂ। ਮੰਨ ਲਾ ਸੰਦੀਪ ਦੀ ਭੂਆ ਵਰਗੀਆਂ ਸਾਰੀਆਂ ਇਹ ਮੇਰੀਆਂ ਭੈਣਾਂ, ਤੇ ਮੰਨ ਲਾ ਚਾਚੀਆਂ ਤਾਈਆਂ ਹਨਾ ਸੰਦੀਪ ਦੀਆਂ। ਤੇ ਇਸ ਟਾਈਮ ਬਾਈ ਆ ਸੰਦੀਪ ਦਾ ਛੋਟਾ ਭਰਾ ਖੜਾ ਗਾ। ਤੇ ਆ ਬਾਈ ਨਿੰਮ ਬੰਨੀ ਜਾਂਦਾ, ਕਿਹੜਾ ਮੁੰਡਾ ਇਹ? ਇਹ ਮੁੰਡੇ ਨੂੰ ਮੈਂ ਜਾਣਦਾ ਨਹੀਂਗਾ। ਤੇ
ਉਹ ਐਂ ਦੀ ਚੱਲ
ਹੋਰ ਵੱਧ ਤੋਂ ਵੱਧ ਲਾਇਕ ਤੇ ਕਮੈਂਟ ਜ਼ਰੂਰ ਕਰੋ, ਬਾਈ ਦੇ ਮੁੰਡੇ ਦੇ ਨਾਂ ਤੇ ਜ਼ਰੂਰ ਕਮੈਂਟ ਕਰਿਓ।